ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪ੍ਰੀਤ ਤੇ ਸੰਦੀਪ ਹੁਣ ਅੱਜ ਕੱਲ੍ਹ ਬਹੁਤ ਹੀ ਵਧੀਆ ਰਿਸ਼ਤਾ ਨਿਭਾ ਰਹੀਆਂ ਹਨ ਇੱਕ ਦੂਜੇ ਨਾਲ। ਪ੍ਰੀਤ ਉਸੇ ਤਰ੍ਹਾਂ ਚਾਹੁੰਦੀ ਹੈ ਕਿ ਵਿੱਕੀ ਵੀ ਉਹਨਾਂ ਨਾਲ ਇੱਦਾਂ ਹੀ ਪਿਆਰ ਨਾਲ ਰਹੇ ਤੇ ਪ੍ਰੀਤ ਦੇ ਕਹਿਣ ਤੇ ਤੁਹਾਨੂੰ ਪਤਾ ਹੈ ਕਿ ਵਿੱਕੀ ਨੇ ਆਪਣਾ ਹੋਟਲ ਵਿੱਚ ਕੰਮ ਲੱਭ ਲਿਆ ਤੇ ਉਸ ਨੂੰ ਹੋਟਲ ਵਿੱਚ ਕੰਮ ਮਿਲ ਵੀ ਗਿਆ, ਪਰ ਹੋਟਲ ਵਾਲਿਆਂ ਦੀਆਂ ਕੁਝ ਸ਼ਰਤਾਂ ਸਨ ਜੋ ਵਿੱਕੀ ਨੂੰ ਮੰਨਣੀਆਂ ਪੈਣਗੀਆਂ ਤੇ ਵਿੱਕੀ ਉਹਨਾਂ ਸ਼ਰਤਾਂ ਨੂੰ ਮੰਨਣ ਵਾਸਤੇ ਤਿਆਰ ਵੀ ਹੋ ਜਾਂਦਾ ਹੈ। ਪਰ ਹੋਟਲ ਵਾਲਿਆਂ ਨੇ ਕਿਹਾ ਹੈ ਕਿ ਜੇਕਰ ਉਸਨੇ ਇਸ ਵਿੱਚੋਂ ਇੱਕ ਵੀ ਗੱਲ ਦਾ ਪਾਲਣ ਨਾ ਕੀਤਾ ਤੇ ਉਸ ਨੂੰ ਉਸੇ ਟਾਈਮ ਹੋਟਲ ਵਿੱਚੋਂ ਕੱਢ ਦਿੱਤਾ ਜਾਵੇਗਾ। ਜਿਸ ਹੋਟਲ ਵਿੱਚ ਵਿੱਕੀ ਕੰਮ ਕਰਨ ਲੱਗਦਾ ਹੈ, ਉੱਥੇ ਅਚਾਨਕ ਹੀ ਸੋਨੂੰ ਤੇ ਜੀਤਾ ਆ ਜਾਂਦੇ ਹਨ, ਜਿਨ੍ਹਾਂ ਨੂੰ ਦੇਖ ਕੇ ਵਿੱਕੀ ਇੱਕਦਮ ਹੈਰਾਨ ਰਹਿ ਜਾਂਦਾ ਹੈ। ਉਹ ਉਹਨਾਂ ਸਾਹਮਣੇ ਕੁਝ ਨਹੀਂ ਬੋਲ ਪਾਉਂਦਾ, ਪਰ ਸੋਨੂੰ ਤੇ ਜੀਤਾ ਵਿੱਕੀ ਦੀ ਰੱਜ ਕੇ ਬੇਇੱਜ਼ਤੀ ਕਰਦੇ ਹਨ, ਪਰ ਵਿੱਕੀ ਚੁੱਪਚਾਪ ਆਪਣਾ ਫਰਜ਼ ਨਿਭਾਉਂਦਾ ਹੈ। ਉਸੇ ਤਰੀਕੇ ਨਾਲ ਵਿੱਕੀ ਇਮਾਨਦਾਰੀ ਨਾਲ ਕੰਮ ਕਰਦਾ ਰਹਿੰਦਾ ਹੈ। ਪਰ ਕਹਿੰਦੇ ਨੇ ਕਿ ਜਿਹੜੇ ਬੰਦੇ ਨੂੰ ਸ਼ੁਰੂ ਤੋਂ ਹੀ ਚਲਾਕੀਆਂ ਕਰਨ ਦੀ ਆਦਤ ਪਈ ਹੋਵੇ, ਉਹ ਕਦੇ ਵੀ ਬੰਦਾ ਨਹੀਂ ਬਣ ਸਕਦਾ। ਉਸੇ ਤਰੀਕੇ ਨਾਲ ਵਿੱਕੀ ਨੇ ਵੀ ਅੱਜ ਉਹ ਕੰਮ ਕਰ ਹੀ ਦਿੱਤਾ ਜਿਸ ਦਾ ਡਰ ਹੈ। ਹਾਂਜੀ, ਵਿੱਕੀ ਨੂੰ ਹਜੇ ਹੋਟਲ ਵਿੱਚ ਲੱਗਿਆਂ ਨੂੰ ਮਸੀਂ 2 ਤੋਂ 4 ਦਿਨ ਹੀ ਹੋਏ ਸਨ ਤੇ ਉਸ ਨੇ ਆਪਣੇ ਮਾਲਕ ਤੋਂ ਤਨਖਾਹ ਮੰਗਣੀ ਸ਼ੁਰੂ ਕਰ ਦਿੱਤੀ। ਵਿੱਕੀ ਨੂੰ ਉਸ ਦੇ ਮਾਲਕ ਨੇ ਐਡਵਾਂਸ ਤਨਖਾਹ ਦੇਣ ਤੋਂ ਮਨਾ ਕਰ ਦਿੱਤਾ ਤੇ ਵਿੱਕੀ ਇਸ ਗੱਲ ਲਈ ਬਹੁਤ ਹੀ ਜ਼ਿਆਦਾ ਗੁੱਸੇ ਹੋ ਜਾਂਦਾ ਹੈ ਤੇ ਉਹ ਸੋਚਦਾ ਹੈ ਕਿ ਮੈਂ ਹੁਣ ਇੱਥੇ ਕੰਮ ਨਹੀਂ ਕਰਨਾ, 4 ਦਿਨ ਹੋ ਗਏ ਮੈਨੂੰ ਇੱਥੇ ਕੰਮ ਕਰਦਿਆਂ ਨੂੰ ਤੇ ਇਹਨਾਂ ਨੇ ਮੈਨੂੰ 1000 1500 ਰੁਪਈਆ ਵੀ ਦੇਣਾ ਜ਼ਰੂਰੀ ਨਹੀਂ ਸਮਝਿਆ। ਉਸ ਤੋਂ ਬਾਅਦ ਉਹ ਆਪਣੇ ਦੋਸਤ ਤੋਂ ਪੈਸੇ ਮੰਗਣ ਲੱਗ ਜਾਂਦਾ ਹੈ ਤੇ ਉਸ ਦਾ ਦੋਸਤ ਵੀ ਉਸ ਨੂੰ ਮਨਾ ਕਰ ਦਿੰਦਾ ਹੈ ਤੇ ਵਿੱਕੀ ਕਹਿੰਦਾ ਹੈ ਕਿ ਜਿਸ ਦਿਨ ਮੈਨੂੰ ਤਨਖਾਹ ਮਿਲੂਗੀ, ਉਸ ਦਿਨ ਮੈਂ ਤੈਨੂੰ ਵਾਪਸ ਕਰ ਦੇਵਾਂਗਾ। ਐਸੀ ਕੀ ਲੋੜ ਪੈ ਗਈ ਜਿਹੜਾ ਵਿੱਕੀ ਨੂੰ ਕੰਮ ਦੇ 2 ਤੋਂ 3 ਦਿਨ ਬਾਅਦ ਹੀ ਪੈਸੇ ਮੰਗਣੇ ਪੈ ਗਏ? ਇਸ ਦੀ ਜਾਣਕਾਰੀ ਸਾਰੀ ਅਸੀਂ ਤੁਹਾਨੂੰ ਵੀਡੀਓ ਵਿੱਚ ਦਵਾਂਗੇ। ਸਾਡੇ ਚੈਨਲ ਨਾਲ ਬਣੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ।